ਪਿਛਲੇ ਦਿਨੀ ਰਾਵੀ ਦਰਿਆ ਵਿੱਚ ਆਏ ਹੜ੍ਹ ਕਾਰਨ ਜਿੱਥੇ ਪੰਜਾਬ ਸਰਕਾਰ ਦੇ ਵੱਖ-ਵੱਖ ਨੁਮਾਇੰਦੇ ਪਹੁੰਚ ਰਹੇ ਹਨ ਤੇ ਉੱਥੇ ਹੀ ਕੇਂਦਰ ਦੀ ਭਾਜਪਾ ਸਰਕਾਰ ਦੇ ਵੱਖ-ਵੱਖ ਮੰਤਰੀ ਸਰਹੱਦੀ ਖੇਤਰ ਵਿੱਚ ਪਹੁੰਚ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਜਾਣ ਰਹੇ ਹਨ। ਤੇ ਅੱਜ ਕੇਂਦਰੀ ਰਾਜ ਮੰਤਰੀ ਬੰਦੀ ਸੰਜੇ ਕੁਮਾਰ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਸਰਹੱਦੀ ਪਿੰਡ ਘਣੀਏ ਕੇ ਬੇਟ ਤੇ ਪਿੰਡ ਨੰਗਲੀ ਵਿੱਚ ਦੌਰਾ ਕਰਕੇ ਸਰਹੱਦੀ ਇਲਾਕੇ ਦੇ ਕਿਸਾਨਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਡੇਰਾ ਬਾਬਾ ਨਾਨਕ ਦੇ ਇੰਚਾਰਜ ਰਵੀਕਰਨ ਸਿੰਘ ਕਾਹਲੋਂ, ਬਾਬਾ ਪਰਮੀਤ ਸਿੰਘ ਬੇਦੀ, ਡੀਸੀ ਗੁਰਦਾਸਪੁਰ, ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਖ-ਵੱਖ ਅਧਿਕਾਰੀ ਮੌਜੂਦ ਸਨ। ਇਸ ਮੌਕੇ ਸਰਹੱਦੀ ਕਸਬੇ ਦੇ ਕਿਸਾਨਾਂ ਨੇ ਕੇਂਦਰੀ ਰਾਜ ਮੰਤਰੀ ਨੂੰ ਮੁੱਖ ਮੰਗਾਂ ਬਾਰੇ ਦੱਸਦੇ ਹੋਏ ਕਿਹਾ ਕਿ ਸਾਰੇ ਹੀ ਬਾਰਡਰ ਦੇ ਧੁੱਸੀ ਬੰਨਾਂ ਨੂੰ ਮਜ਼ਬੂਤ ਬਣਾ ਕੇ ਉਹਨਾਂ ਦੇ ਨਾਲ ਪੱਥਰ ਲਗਾਏ ਜਾਣ ਅਤੇ ਦਰਿਆਈ ਪਾਣੀ ਨਾਲ ਜੋ ਸੜਕ ਰੁੜ੍ਹ ਚੁੱਕੀ ਹੈ, ਉਸ ਨੂੰ ਦੁਬਾਰਾ ਬਣਾਇਆ ਜਾਵੇ। ਕਿਸਾਨਾਂ ਨੇ ਕਿਹਾ ਕਿ ਮੰਤਰੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਇਹ ਜੋ ਮੰਗਾਂ ਹਨ, ਇਹ ਪ੍ਰਧਾਨ ਮੰਤਰੀ ਸਾਹਮਣੇ ਰੱਖੀਆਂ ਜਾਣਗੀਆਂ ਅਤੇ ਇਹ ਜਲਦੀ ਹੀ ਉਹਨਾਂ ਵੱਲੋਂ ਪ੍ਰਵਾਨ ਵੀ ਕੀਤੀਆਂ ਜਾਣਗੀਆਂ। ਇਸ ਮੌਕੇ ਜਦੋਂ ਪੱਤਰਕਾਰਾਂ ਨੂੰ ਕੇਂਦਰੀ ਰਾਜ ਮੰਤਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਮੀਡੀਆ ਦੇ ਕਸ- ਕੈਮਰੇ ਸਾਹਮਣੇ ਬੋਲਣ ਤੋਂ ਮਨਾ ਕਰ ਦਿੱਤਾ ਗਿਆ। ਇਸ ਮੌਕੇ ਹਲਕਾ ਡੇਰਾ ਬਾਬਾ ਨਾਨਕ ਦੇ ਭਾਜਪਾ ਦੇ ਇੰਚਾਰਜ ਰਵੀ ਸਿੰਘ ਕਾਹਲੋਂ ਵੱਲੋਂ ਕੇਂਦਰੀ ਰਾਜ ਮੰਤਰੀ ਬੰਦੀ ਸੰਜੇ ਕੁਮਾਰ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰਪਾਉ ਸਾਹਿਬ ਅਤੇ ਸ੍ਰੀ ਸਾਹਿਬ ਨਾਲ ਨਿੱਘਾ ਸਵਾਗਤ ਕੀਤਾ ਗਿਆ। Bureau report, all Punjab news.
Sir, ये हमारी ट्रेडिशन है, हम चाहे आपदा में है, जो मर्जी है, हम जो मेहमान आता है उसका स्वागत करते हैं। तो ये देखिए, पूरा स्टेट गवर्नमेंट ने इनको अलॉट किया हुआ है, they are उस पर ये कल्टीवेट कर रहे हैं। इनकी प्रॉब्लम ये है कि जो भी अब इनको मुआवजा मिलना है, जो कह लो whatever they going to give them the compensation, ये चाहते हैं कि जो आदमी काश्त, जो किसान इसकी बुआई कर रहे हैं, उनको ये पैसे मिले। और यहाँ से ये जो बांध है ना सर, यहाँ पे इस- इसको पक्का करके वहाँ पे इसको मिट्टी डाल के वहां तक जाएगा।
तो ब्रिज के साथ जोड़ा जाए।
एक तो सर पानी, दरिया का पानी इधर नहीं आएगा और इनकी जमीन बच जाएगी।
नहीं आएगा।
यही इनकी मेन जो है ना, हाँ, बस
बॉर्डर खत्म हो।
एक
इसको मिट्टी से।
एक सर ये प्रॉब्लम है, जैसे खेती हम तारबंदी से पार करते हैं तो किसान जो मलकीयत वाला ਉਹਨੂੰ ਦਸ ਹਜ਼ਾਰ ਰੁਪਇਆ आता पर एकड़ ਵੀ ਉਹਦਾ ਜੋ ਜਾਨਵਰ ਨੁਕਸਾਨ ਕਰਦੇ।
सेंटर गवर्नमेंट जो है ना, जो वायर के आगे जमीन है ना अपनी, उसका टेन थाउजेंड पर एकड़ दे रही है। वो पैसे नहीं अभी आ रहे हैं। वो पैसे आते हैं कभी स्टेट गवर्नमेंट पर एकड़ टेन थाउजेंड।
पर एकड़।
ਇਹਨਾਂ ਨੂੰ ਵੀ ਮਿਲਣੇ ਚਾਹੀਦੇ ਜੋ ਗਵਰਨਮੈਂਟ ਲੈਂਡ ਬਾਹਰ ਹੈ ਗਵਰਨਮੈਂਟ।
ਸਰ, ਰੁਕੇ ਰਹਿੰਦੇ ਨੇ, ਤਿੰਨ ਤਿੰਨ ਸਾਲ ਬਾਅਦ ਮਿਲਦੇ ਆ। ਤਿੰਨ ਤਿੰਨ ਸਾਲ ਤੱਕ ਮਿਲਦੇ ਨਹੀਂ ਆਉਂਦੇ। पैसे आते हैं लेकिन
ਨਹੀਂ ਸਰ, ਇੱਕ ਹੋਰ ਪ੍ਰੋਬਲਮ ਹੈ ਸਰ, ਇਹ ਜਿਹੜੀ ਲੈਂਡ ਹੈ ਨਾ ਗਵਰਨਮੈਂਟ ਦੀ, ਉਹ ਗਵਰਨਮੈਂਟ ਜਿਹੜੀ ਬਾਹਰ ਹੈ ਕਲਟੀਵੇਟਰ, ਉਹਨਾਂ ਨੂੰ ਵੀ ਮਿਲਣੇ ਚਾਹੀਦੇ, ਉਹਨਾਂ ਨੂੰ ਨਹੀਂ ਮਿਲਦੀ, ਮਲਕੀਅਤ ਵਾਲਿਆਂ ਨੂੰ ਮਿਲਦੀ ਹੈ।
पंजाब सरकार है ना, कोई ऑफिसर आके जो
हाँ जी। ये अभी तक
ਨਹੀਂ ਜੀ, ਨਹੀਂ, ਕੋਈ ਨਹੀਂ ਆਇਆ ਅੱਜ ਤੱਕ।
अभी तक
ਨਾ ਜੀ।
और ਡੀ ਸੀ ਸਾਹਿਬ ਨੇ ਮਾਰਿਆ ਗੇੜਾ
आपसे बात ही नहीं किया?
ਨਾ, ਡੀ ਸੀ ਸਾਹਿਬ ਅੱਜ ਹੀ ਆਂਦੇ ਆਏ ਆ, ਡੀ ਸੀ ਸਾਹਿਬ ਅਸੀਂ ਮਿਲੇ ਨਹੀਂ।
ਦੋ ਵਾਰ। ਹਾਂ,
आज ही है?
ਆ- ਅੱਜ ਹੀ ਤੇ ਆਏ ਹੋਣੇ, ਪਿੱਛੇ ਅਸੀਂ ਨਹੀਂ ਵੇਖਿਆ, ਕੋਈ ਅਫਸਰ ਨਹੀਂ ਜੀ ਆਇਆ ਤੱਕ
ਨਹੀਂ, ਉਹ ਦੋ ਦਿਨ ਆਉਂਦੇ ਰਹੇ ਨੇ, ਪਿੱਛੇ ਵੀ ਹੁੰਦੇ ਰਹੇ।
अभी तक?
ਨਾ।
ਸਰ, ਯੁਵਾ ਆਉਣ ਦੀ ਰਿਪੋਰਟ ਜਾ ਕੇ ਪੀਐਮ ਸਾਹਿਬ ਨੂੰ ਦੇਣੀ ਹੈ।
ਚੁੱਕ ਲਾ।
ਹਾਂਜੀ, ਇੱਕ ਇਹ ਇੱਕ ਜਿਹੜੀ ਕਹੀਂ ਜ਼ਿਆਦਾ ਡਿਮਾਂਡ ਇਹ ਵੀ ਵੀ ਸਰ, ਜਿਹੜੇ ਅੱਗੇ ਖੇਤੀ
ਸਾਡੇ ਸਾਰੇ ਇਹੋ ਡਿਮਾਂਡ ਹੈ ਜੀ ਕਿ ਤੁਸੀਂ ਦੀ
ਹਾਂਜੀ, ਉਹ ਮੰਮੀ ਉਹ ਬਾਅਦ ਚ ਕਰਿਓ ਜੇ ਕਵਰੇਜ।
ਕਰਦੇ ਉਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ ਸਰ। ਇੰਨੇ ਲੰਮੇ ਸਮੇਂ ਤੋਂ ਕਲਟੀਵੇਟਰ ਕਰ ਰਹੇ ਆ ਤੇ ਉਹਨਾਂ ਨੂੰ ਹੱਕ ਮਾਲਕੀ ਮਿਲਣੇ ਚਾਹੀਦੇ ਆ ਸਰ।
ਹਾਂਜੀ।
ਉਹ ਸਾਡੀ ਸਰਕਾਰ ਜਿਹੜੀ ਆ ਉੱਤੇ ਪੂਰਾ ਬਿਲਕੁਲ ਕਰੇਗੀ, ਤੁਹਾਨੂੰ ਬਾਰ-ਬਾਰ ਕਹਿਣ ਦੀ ਲੋੜ ਨਹੀਂ।
ਠੀਕ ਹੈ ਜੀ।
ਆਪਾਂ ਇੱਕ ਵਾਰੀ ਗੱਲ ਵੀ ਕਹੀ ਉਹੋ ਜਿਹੀ ਹੈ।
ਹਾਂਜੀ ਹਾਂਜੀ ਹਾਂਜੀ।
ਅੱਜ ਤੇ ਸਿਰਫ ਤੁਹਾਡੇ ਕੋਲ ਲੈ ਕੇ ਆਏ ਆ ਮੰਤਰੀ ਜੀ ਨੂੰ ਤਾਂ ਕਿ ਇਹ ਆ ਕੇ ਗਰਾਊਂਡ ਲੈਵਲ ਤੇ ਦੇਖ ਸਕੇ।
ਠੀਕ ਹੈ। ਇੱਕ ਜਿਹੜੀਆਂ ਸਾਡੀਆਂ ਸੁਸਾਇਟੀਆਂ ਨੇ ਨਾ, ਉਹਨਾਂ ਦੇ ਵਿੱਚੋਂ ਜਿਹੜੀ ਪ੍ਰਦੇਸ਼ ਸਰਕਾਰ ਜਿਵੇਂ ਜਿੱਦਾਂ ਕਾਸ਼ਤਕਾਰ ਨੇ, ਉਹਨਾਂ ਦੇ ਨਾਂ ਕੱਟ ਦਿੱਤੇ ਗਏ।
इनकी जो गांव गांव की कोऑपरेटिव सोसाइटीज हैं ना, उनमें से जो गवर्नमेंट की लैंड को कल्टीवेट कर रहे हैं, उनके नेम कट कर दिए गए हैं।
ਸਿਰਮਾ ਕੋਆਪਰੇਟਿਵ ਕੋਆਪਰੇਟਿਵ।
वो भी इशू अपने अभी हम बता देते हैं उनको,
ठीक है, ठीक है बाबा, मैं बात करता हूँ।
ਹਾਂਜੀ, ਉਹਨਾਂ ਨੂੰ ਖਾਦ ਦਵਾਈ ਮਿਲੇ ਸਰ।
ਕਿਉਂ ਖਾਦ ਦਵਾਈ ਨਹੀਂ ਸਾਨੂੰ ਮਿਲ ਰਹੀ? ਕੋਈ ਖਾਦ ਦਵਾਈ ਕੋਈ।
क्योंकि जो गवर्नमेंट की आ रही है ना, कोऑपरेटिव सेक्टर में जो आ रही है।
ਅਸੀਂ ਜੀ ਪਿੰਡ ਘਣੀਏ ਕੇ ਬੇਟ ਦੇ ਨਿਵਾਸੀ ਹਾਂ। ਅਸੀਂ ਉਹਨਾਂ ਅੱਗੇ ਇਹੋ ਡਿਮਾਂਡ ਰੱਖੀ, ਸਾਡੇ ਨਾ ਪਿੰਡ ਦੇ ਬਾਰਡਰ ਦੇ ਉੱਤੇ ਧੁੱਸੀ ਹੈ ਜੀ, ਬਹੁਤ ਪੁਰਾਣੀ ਵੱਜੀ ਆ। ਇਹਦੀ ਸਨ ਪਝੱਤਰ ਤੋਂ ਬਾਅਦ ਕਿਤੇ ਰਿਪੇਅਰ ਹੀ ਨਹੀਂ ਹੋਈ। ਅਸੀਂ ਉਹਨਾਂ ਅੱਗੇ ਬੇਨਤੀ ਕੀਤੀ ਵੀ ਇਹ ਧੁੱਸੀ ਰਿਪੇਅਰ ਹੋ ਕੇ ਤੇ ਨਾਲ ਅਗਲੇ ਬੰਨੇ ਪੱਥਰ ਲੱਗਣਾ ਚਾਹੀਦਾ ਜੀ। ਉਹਨਾਂ ਸਾਨੂੰ ਵਿਸ਼ਵਾ- ਵਿਸ਼ਵਾਸ ਦਵਾਇਆ ਕਿ ਤੁਹਾਡੀ ਧੁੱਸੀ ਜਿਹੜੀ ਨਾ ਇਹ ਅਸੀਂ ਸਾਰੀ ਬਣਾ ਕੇ ਤੇ ਲਾਵਾਂਗੇ। ਇੱਕ ਅਸੀਂ ਉਹਨਾਂ ਕੋਲ ਬੇ- ਉਹ ਕੀਤੀ ਬੇਨਤੀ ਵੀ ਨੰਗਲੀ ਚੌਂਕੀ ਤੋਂ ਲੈ ਕੇ ਪ- ਪੁਲ ਤੱਕ ਧੁੱਸੀ ਵੱਜਣੀ ਚਾਹੀਦੀ ਆ, ਕਿਉਂ ਉਧਰ ਗੁਰਚਕ ਵਾਲਿਆਂ ਨੇ ਪਰਲੇ ਬੰਨੇ ਧੁੱਸੀ ਬੰਨ੍ਹਤੀ ਆ, ਉਹ ਸਾਰਾ ਪਾਣੀ ਸਾਡੇ ਵਾਲੇ ਬੰਨੇ ਆਉਂਦਾ ਜੀ। ਇਹ ਦੋ ਕੁ ਕਿਲੋਮੀਟਰ ਦੀ ਧੁੱਸੀ ਵੱਜੇ ਤੇ ਸਾਡਾ ਅਮ, ਪਾਣੀ ਦਾ ਮਸਲਾ ਹੱਲ ਹੋਇਆ। ਸਾਡੇ ਮਤਲਬ ਦਰਿਆ ਦੋਹੀਂ ਬੰਨੇ ਧੁੱਸੀ ਵੱਜ ਕੇ ਨਾਲ ਪੱਥਰ ਲੱਗਣਾ ਚਾਹੀਦਾ ਜੀ। ਇੱਕ ਤੀਜੀ ਗੱਲ ਵੀ ਸਾਡੀ ਸੜਕ ਜਿਹੜੀ ਸਾਰੀ ਦ- ਦਰਿਆ ਨਾਲ ਰੁੜ ਗਈ ਆ ਤੇ ਸਾਡੀ ਸੜਕ ਜਿਹੜੀ ਹੈ ਦੁਬਾਰੇ ਅਠਾਰਾਂ ਫੁੱਟ ਜਿਹੜੀ ਚੌੜੀ ਤੇ ਵ- ਵ- ਵਧੀਆ ਜਲਦੀ ਤੋਂ ਜਲਦੀ ਬਣਨੀ ਚਾਹੀਦੀ ਹੈ ਜੀ। ਸਾਨੂੰ ਆਉਣ ਜਾਣ ਦੀ ਬਹੁਤ ਤੰਗੀ ਹੈ ਜੀ।
ਸਰ, ਜਿਹੜੀਆਂ ਮੰਗਾਂ ਰੱਖੀਆਂ, ਕਿੰਨੀਆਂ ਪ੍ਰਵਾਨ ਕੀਤੀਆਂ ਤੇ ਕਿੰਨੀਆਂ ਨਹੀਂ ਜੀ?
ਅਜੇ ਹੁਣ ਪ- ਪਤਾ ਲੱਗ ਜਾਏਗਾ ਜੀ। ਹੁਣ ਅਸੀਂ ਤਾਂ ਅਸੀਂ ਤਾਂ ਮੰਗਾਂ ਹੀ ਰੱਖਣੀਆਂ, ਉਹ ਤਾਂ ਉਹਨਾਂ ਦੇ ਉੱਤੇ ਡਿਪੈਂਡ ਕਰ ਸਰਕਾਰ ਤੇ ਜੀ।
ਨਹੀਂ, ਕੋਈ ਵਿਸ਼ਵਾਸ ਦਵਾਇਆ ਨਾ ਤੁਹਾਨੂੰ?
ਹਾਂਜੀ, ਵਿਸ਼ਵਾਸ ਤੇ ਉਹਨਾਂ ਦਵਾਇਆ ਜੀ।
ਵਿਸ਼ਵਾਸ ਦਵਾਇਆ ਤੁਹਾਨੂੰ?
ਅਸੀਂ ਮਤਲਬ ਮੋਦੀ ਸਾਹਿਬ ਨਾਲ ਗੱਲ ਕਰਾਂਗੇ ਜਾ ਕੇ ਤੇ ਤੁਹਾਡੀਆਂ ਮੰ- ਮੰਗਾਂ ਪੂਰੀਆਂ ਕਰਾਵਾਂਗੇ। ਇਹ ਤੇ ਹੁਣ ਅੱਗੋਂ ਸੈਂਟਰ ਗੌਰਮੈਂਟ ਤੇ ਪੰਜਾਬ ਗੌਰਮੈਂਟ ਦੀ ਮਰਜ਼ੀ ਹੈ ਨਾ ਜੀ।
ਸਰ, ਜਿਹੜਾ ਕਿ ਸਾਡਾ ਗੁਆਂਢੀ ਮੁਲਕ ਆ ਪਾਕਿਸਤਾਨ, ਸਰ ਉਹਨਾਂ ਸਪਰ ਜਿਹੜੇ ਮਜ਼ਬੂਤ ਬੱਧੇ ਹੋਏ ਤੇ ਸਾਡੀ ਹਿੰਦੁਸਤਾਨ ਅੱਜ ਤੱਕ ਕਿੰਨੇ ਸਾਲ ਹੋਏ ਆਜ਼ਾਦ, ਕਿਉਂ ਨਹੀਂ ਬਣ ਸਕੀਆਂ ਜੀ?
ਨਹੀਂ, ਉਹ ਉਹਨਾਂ ਦੇ ਸਾਰੇ ਸਪਾਰ ਤੇ ਉਹਨਾਂ ਦੇ ਮਤਲਬ ਧੁੱਸੀਆਂ ਮਜ਼ਬੂਤ ਨੇ ਸਾਡੇ ਨਾਲੋਂ ਜੀ, ਤੇ ਸਾਡੀਆਂ ਥੋੜ੍ਹੀਆਂ ਧੁੱਸੀਆਂ ਉਹਨਾਂ ਨਾਲ ਨ- ਨਰਮ ਨੇ, ਤਾਂ ਹੀ ਸਾਡੀਆਂ ਧੁੱਸੀਆਂ ਟੁੱਟਦੀਆਂ ਤੇ ਆਏ ਸਾਲ ਅਸੀਂ ਰੁ- ਰੁੜਦੇ ਹਾਂ ਜੀ। ਤਕਰੀਬਨ ਅਸੀਂ ਸਾਲ ਦੂਜੇ ਤੀਜੇ ਸਾਲ ਰੁ- ਮਤਲਬ ਰੁੜ ਜਾਂਦੇ ਹਾਂ ਤੇ ਸਾਡਾ ਬਹੁਤ ਨੁਕਸਾਨ, ਐਕਾ ਸਾਡਾ ਸੌ ਪਰਸੈਂਟ ਨੁਕਸਾਨ ਹੋ ਗਿਆ ਜੀ ਧੁੱਸੀ ਮਤਲਬ ਧੁੱਸੀ ਕਮਜ਼ੋਰ ਹੋਣ ਕਰਕੇ ਜੀ।
ਸਰ, ਜਿਹੜਾ ਪੰਜਾਬ ਸਰਕਾਰ ਵੱਲੋਂ ਮੁਆਵਜ਼ਾ ਸੀ ਜਿਹੜਾ ਉਹ ਐਲਾਨ ਕੀਤਾ, ਉਹ ਮਿਲ ਗਿਆ ਜੀ ਕਿਸੇ ਨੂੰ?
ਨਹੀਂ, ਅਜੇ ਨਹੀਂ ਮਿਲਿਆ ਜੀ, ਮਿਲ ਜਾਏਗਾ ਜਾਂ ਮਤਲਬ ਮਿਲਿਆ ਨਹੀਂ ਜੀ ਅਜੇ।
ਸਰ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਿਸਾਨਾਂ ਨੂੰ ਜਿਹੜਾ ਇਹ ਦ- ਦਿੱਤਾ ਜਾਏਗਾ।
ਇਹ ਹੁਣ ਗੱਲ ਦਾ ਪਤਾ ਨਹੀਂ ਜੀ, ਕੋਈ ਮਿਲ ਜਾਏਗਾ ਜੀ। ਹੁਣ ਵੇਖੋ ਦੋ ਚਾਰ ਦੋ ਚਾਰ ਦਿਨ ਚ ਮਿਲ ਜਾਏਗਾ ਜੀ।
ਵਾਸੀ ਇਹਨਾਂ ਪਿੰਡਾਂ ਦੇ ਰਹਿਣ ਵਾਲੇ ਆ ਤੇ ਜਦੋਂ ਪੁਲ ਵੱਜਣ ਲੱਗਾ ਸੀ ਤੇ ਉਦੋਂ ਦਾ ਇਹਦਾ ਜੋ ਲੈਵਲ ਰੱਖਿਆ ਗਿਆ, ਉਹ ਵੀ ਉੱਚਾ ਰੱਖਿਆ ਗਿਆ। ਹੁਣ ਪ- ਪੁਲ ਦੇ ਦੋਵੇਂ ਪਿੱਛੇ ਸਾਈਡ ਤੇ ਵੀ ਪੂਰੇ ਆ ਕੰਨਾ ਆ, ਹਰ ਇੱਕ ਚੀਜ਼ ਅਕਾਈ ਸਕੜਾ ਆ ਔਰ ਰੇਤਾ ਬਹੁਤ ਭਰੀ ਹੋਈ ਆ। ਜਿੰਨਾ ਚਿਰ ਇਹ ਸਾਰਾ ਕਵਰ ਸਾਫ਼ ਨਹੀਂ ਹੁੰਦਾ, ਓਨਾ ਚਿਰ ਪਾਣੀ ਦੀ ਜਿਹੜੀ ਨਹੀਂ ਹੋਈ। ਅੱਸੀ ਤੋਂ ਲੈ ਕੇ ਹੁਣ ਤੱਕ ਤੁਸੀਂ ਬੰਨ ਦੀ ਕੋਈ ਰਿਪੇਅਰ ਨਹੀਂ ਹੋਈ। ਹੁਣ ਇੱਥੇ ਆ ਕੇ ਟਾਰਾ ਮਾਰ ਜਾਂਦੇ ਨੇ ਵੀ ਇੰਨਾ ਹੋ ਕੀਤਾ ਇਹ ਤੁਸੀਂ ਬੰਨ, ਅੱਸੀ ਤੋਂ ਲੈ ਕੇ ਹੁਣ ਤੱਕ ਰਿਪੇਅਰ ਤੁਸੀਂ ਦੀ ਨਹੀਂ ਹੋਈ।
ਦੋਵੇਂ ਪਾਸੇ ਤੁਸੀਂ ਬਈ ਦੀ
ਅਗਰ ਇਹੀ ਪੁਲ ਦਾ ਥੋੜਾ ਪੰਜ ਸੱਤ ਫੁੱਟ ਥੱਲੇ ਹੋਰ ਨੀਵਾਂ ਰੱਖਿਆ ਜਾਂਦਾ ਬੇਸਮੈਂਟ ਤੇ ਸਾਡਾ ਇੰਨਾ ਪਾਣੀ ਨਾ ਚੜਦਾ। ਅਠਾਸੀ ਤੋਂ ਚਾਰ ਪੰਜ ਫੁੱਟ ਆਉਣ ਦਾ ਮਤਲਬ ਹੋਈ ਆ ਕਿ ਚਾਰ ਫੁੱਟ ਜਿਹੜਾ ਲੈਵਲ ਵੱਧ ਉੱਚਾ ਰੱਖਿਆ ਗਿਆ, ਉਹਦੇ ਕਰਕੇ ਸਾਡਾ ਨੁਕਸਾਨ ਹੋਣ ਡਿਆ। ਇਹ ਬਾਤ ਤੇ ਸਾਰੀ ਮੰਗ ਆ ਕਿ ਜਿੰਨੇ ਦਰਿਆ ਦਾ ਸਾਰੇ ਦਰਿਆ ਨੂੰ ਸਾਫ਼ ਕੀਤਾ ਜਾਵੇ, ਇਹਦਾ ਇੱਕ ਵਹਿਣ ਬਣਾਇਆ ਜਾਵੇ ਜਿਹਦੇ ਨਾਲ ਕਿ ਅੱਗੇ ਪੁਲ ਦੇ ਅੱਗੇ ਡਾਕ ਨਾ ਲੱਗੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਇਹ ਜਿਹੜੀ ਆਪਣੀ ਮੰਗ ਤੁਸੀਂ ਮੰਤਰੀ ਸਾਹਿਬ ਨਾਲ ਅੱਜ ਰੱਖੀ ਸੀ ਅੱਜ?
ਇਹ ਅੱਜ
ਨਹੀਂ ਰੱਖੀ, ਮੈਂ ਰੱਖੀ ਹੈ ਜੀ।
ਰੱਖੀ ਇਹਨਾਂ, ਅੱਜ ਰੱਖੀ ਆ ਇਹਨਾਂ ਮੰਗ, ਪਰ ਦੋਵੇਂ ਬੰਨੇ ਜਿਹੜੀ ਤੁਸੀਂ ਆ ਸਾਡੀ ਆਮ ਉਹ ਬਾਰਡਰ ਤੇ ਅੱਸੀ ਤੋਂ ਲੈ ਕੇ ਹੁਣ ਤੱਕ ਇੱਥੇ ਰਿਪੇਅਰ ਨਹੀਂ ਹੋਈ ਤੇ ਇੱਥੇ ਆ ਕੇ ਕਹਿੰਦੇ ਵੀ ਰਿਪੇਅਰ ਹੋ ਗਈ ਹੈ, ਦੋ ਹਜ਼ਾਰ ਚਾਰ ਚ ਵੀ ਹੋਈ ਆ, ਪਰ ਬਿਲਕੁਲ ਝੂਠੀ ਗੱਲ ਆ।
ਦ- ਦ- ਦੋਵੇਂ ਪਾਸੇ ਤੁਸੀਂ ਰੱਖਿਆ ਵੀ ਉੱਚੀ ਹੋਣੀ ਚਾਹੀਦੀ ਹੈ।
ਅੱਸੀ ਤੋਂ ਲੈ ਕੇ ਹੁਣ ਤੱਕ ਕੋਈ ਤੁਸੀਂ ਦੀ ਰਿਪੇਅਰ ਨਹੀਂ ਹੋਈ। ਇਹ ਜਿੰਨਾ ਤੱਕ ਹੁਣ ਤੱਕ ਖਰਚ ਹੋ ਚੁੱਕਿਆ ਨੇ ਇਹਨਾਂ ਪੁਲਾਂ ਤੇ, ਇਹਨਾਂ ਬ੍ਰਿਜਾਂ ਤੇ, ਹੁਣ ਤੱਕ ਪੱਕੀ ਪੱਚੀ ਫੁੱਟ ਤੱਕ ਤੁਸੀਂ ਵੀ ਵੱਧ ਸਕਦੀ ਜਿੰਨਾ ਇੱਥੇ ਪੈਸਾ ਲੱਗ ਚੁੱਕਾ ਹੈ। ਇਹ ਵਾਸਤੇ ਸਾਡੇ ਪਿੰਡਾਂ ਦਾ ਬਚਾਅ ਤਾਂ ਹੀ ਆ, ਪੁਲ ਦਾ ਜਿੰਨਾ ਚਾਰ ਸੌ ਨਿਕਾਸ ਹੋਵੇ ਤੇ ਜਿਹੜੀ ਤੁਸੀਂ ਬੰਨ ਉਹਨੂੰ ਚੰਗੇ ਸਾਰੇ ਬੱਧੇ ਜਾਣ।
ਦ- ਦਰਿਆ ਦੇ ਦਰਿਆ ਦੇ
ਇਧਰੋਂ ਬਸੰਤਰ ਜੋ ਰੋੜਦਾ ਆ, ਘਣੀ ਨੂੰ ਜ਼ਿਆਦਾ ਬਸੰਤਰ ਮਾਰ ਕਰਦਾ, ਬਸੰਤਰ ਦੇ ਉੱਤੇ ਜੇ ਤੁਸੀਂ ਉਹ ਚੰਗੀ ਮਜ਼ਬੂਤ ਹੋਣੀ ਚਾਹੀਦੀ ਆ।
ਦਰਿਆ ਦੇ ਕਿਨਾਰੇ ਤੁਸੀਂ ਬਾਤ ਚਾਹੀਦੀ ਉਰਲੇ ਬੰਨੇ ਵੀ ਪੁਲ ਤੋਂ।
ਸਾਡੇ ਡਿਫੈਂਸ ਦੀ ਜਿਹੜੀਆਂ ਸਾਰੀਆਂ ਪੋਸਟਾਂ ਨੇ, ਉਹਨਾਂ ਦੀਆਂ ਤੁਸੀਂ ਮਜ਼ਬੂਤ ਹੋਣੀਆਂ ਚਾਹੀਦੀਆਂ ਨੇ।